ਸਤਿ ਸ਼੍ਰੀ ਅਕਾਲ ਜੀ, S K B Punjabi Kahaniya channel ਤੇ ਤੁਹਾਡਾ ਸਵਾਗਤ ਹੈ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਆਇਓ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਬੈਲ ਆਈਕਨ ਜ਼ਰੂਰ ਦਬਾ ਲੈਣਾ, ਜੋ ਕਿ ਤੁਹਾਨੂੰ ਆਉਣ ਵਾਲੀ ਹਰ ਇੱਕ ਕਹਾਣੀ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਸੋ ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਉੱਠ ਜਾ ਸਿਮਰਨ ਪੁੱਤ, ਸੁਨੀਤਾ ਕਦੋਂ ਦੀ ਬਾਹਰ ਆ ਕੇ ਤੇਰਾ ਇੰਤਜ਼ਾਰ ਕਰ ਰਹੀ ਹੈ, ਕਾਲਜ ਜਾਣ ਨੂੰ ਦੇਰ ਹੋ ਜਾਣੀ ਹੈ, ਚੱਲ ਉੱਠ ਖੜ੍ਹ। ਸੁਨੀਤਾ ਦਾ ਨਾਮ ਸੁਣ ਕੇ ਸਿਮਰਨ ਨੂੰ ਯਾਦ ਆਇਆ ਕਿ ਅੱਜ ਤਾਂ ਕਾਲਜ ਵੀ ਹੈ। ਮੰਮਾ, ਤੁਸੀਂ ਸੁਨੀਤਾ ਨੂੰ ਅੰਦਰ ਤਾਂ ਬੁਲਾ ਲਓ, ਉਹ ਅੰਦਰ ਹੀ ਹੈ, ਮਤਲਬ ਕਿ ਉਹ ਵਿਹੜੇ ਵਿੱਚ ਬੈਠੀ ਆ, ਸਿਮਰਨ ਦੀ ਮੰਮੀ ਨੇ ਕਿਹਾ। ਸਿਮਰਨ ਜਲਦੀ ਨਾਲ ਉੱਠੀ ਤੇ ਸੁਨੀਤਾ ਨੂੰ ਕਹਿੰਦੀ ਹੋਈ ਬਾਥਰੂਮ 'ਚ ਜਾ ਵੜੀ। ਸੁਨੀਤਾ ਯਾਰ ਸੌਰੀ, ਮੈਂ ਬਸ ਦੋ ਮਿੰਟ ਵਿੱਚ ਆਈ। ਸੁਨੀਤਾ ਨੇ ਜਵਾਬ ਦਿੱਤਾ। ਰਹਿਣ ਦੇ ਤੇਰੇ ਦੋ ਮਿੰਟ, ਹਮੇਸ਼ਾ ਤੇਰੀ ਵਜ੍ਹਾ ਨਾਲ ਲੈਕਚਰ ਮਿਸ ਹੋ ਜਾਂਦਾ ਹੈ। ਸਿਮਰਨ ਕੋਲੋਂ ਜਿੰਨੀ ਕੁ ਜਲਦੀ ਹੋ ਸਕਦੀ ਸੀ ਉਹ ਤਿਆਰ ਹੋ ਕੇ ਹੋ ਗਈ। ਸੁਨੀਤਾ ਤੇ ਸਿਮਰਨ ਮੇਨ ਸੜਕ ਵੱਲ ਨੂੰ ਚੱਲ ਪਈਆਂ। ਪਿੰਡ ਤੋਂ ਕੁਝ ਹੀ ਦੂਰੀ ਤੇ ਮੇਨ ਸੜਕ ਸੀ, ਉੱਥੋਂ ਸਿੱਧੀ ਬੱਸ ਸ਼ਹਿਰ ਦੀ ਮਿਲ ਜਾਂਦੀ ਸੀ, ਆਰਾਮ ਨਾਲ ਕਾਲਜ ਜਾ ਹੋ ਜਾਂਦਾ ਹੈ। ਗੱਲਾਂ ਕਰਦੀਆਂ ਕਰਦੀਆਂ ਹੁਣ ਇੰਤਜ਼ਾਰ ਸੀ ਬੱਸ ਦਾ, ਅੱਡੇ ਵਿੱਚ ਖੜ੍ਹੀਆਂ ਹੋਈਆਂ ਸੀ ਤੇ ਬੱਸ ਵੀ ਮਿਲ ਗਈ। ਬੱਸ ਵਿੱਚ ਇੱਧਰ ਉੱਧਰ ਦੀਆਂ ਗੱਲਾਂ ਮਾਰ ਰਹੀਆਂ ਸੀ। ਖੈਰ, ਕਾਲਜ ਵਿੱਚ ਪਹੁੰਚ ਤਾਂ ਗਈਆਂ ਸੀ ਪਰ ਦੋਨੋਂ ਹੀ ਲੇਟ ਸੀ ਤੇ ਲੈਕਚਰ ਸ਼ੁਰੂ ਹੋ ਚੁੱਕੇ ਸੀ। ਸਿਮਰਨ ਨੇ ਸੁਮਨ ਨੂੰ ਕਿਹਾ ਕਿ ਅਗਰ ਹੁਣ ਗਏ ਤਾਂ ਸਰ ਨੇ ਗੁੱਸਾ ਕਰਨਾ, ਇਸ ਲਈ ਅਸੀਂ ਇਸ ਲੈਕਚਰ ਤੋਂ ਬਾਅਦ ਹੀ ਕਲਾਸ ਵਿੱਚ ਜਾਵਾਂਗੇ। ਚੱਲ ਫਿਰ ਕੰਟੀਨ ਵਿੱਚ, ਤੇਰੀ ਵਜ੍ਹਾ ਨਾਲ ਭੁੱਖੀ ਆਈ ਆਂ, ਚੱਲ ਕੁਝ ਖਿਲਾ ਮੈਨੂੰ, ਸੁਮਨ ਨੇ ਸਿਮਰਨ ਨੂੰ ਕਿਹਾ। ਸਿਮਰਨ ਤੇ ਸੁਮਨ ਕੰਟੀਨ ਵਿੱਚ ਖਾਣ ਲਈ ਚਲੇ ਗਈਆਂ, ਇੱਕ ਦੂਜੀ ਦੇ ਸਾਹਮਣੇ ਸਾਹਮਣੇ ਬੈਠ ਗਈਆਂ ਟੇਬਲ ਤੇ। ਅਜੇ ਸੁਮਨ ਨੇ ਸਮੋਸਾ ਖਾਣਾ ਸ਼ੁਰੂ ਹੀ ਕੀਤਾ ਸੀ ਤੇ ਬੋਲੀ, ਓਹੋ, ਇਸ ਨੇਸ਼ ਨੇ ਵੀ ਹੁਣੇ ਆਉਣਾ ਸੀ, ਸਾਰੇ ਸਮੋਸੇ ਦਾ ਮਜ਼ਾ ਖਰਾਬ ਕਰ ਦਿੱਤਾ। ਕੌਣ ਹੈ ਨੇਸ਼? ਸਿਮਰਨ ਨੇ ਪੁੱਛਿਆ। ਸਿਮਰਨ ਨੇ ਜਦੋਂ ਗਰਦਨ ਘੁਮਾ ਕੇ ਦੇਖਿਆ ਤਾਂ ਗੁਰਜੋਤ ਆ ਰਿਹਾ ਸੀ ਉਹਨਾਂ ਵੱਲ ਨੂੰ। ਸਿਮਰਨ ਨੇ ਮਜ਼ਾਕੀਏ ਜਿਹੇ ਮੂਡ ਵਿੱਚ ਸੁਮਨ ਦੇ ਹੱਥ ਤੇ ਥੱਪੜ ਮਾਰਿਆ। ਤੈਨੂੰ ਇਹ ਨੇਸ਼ ਲੱਗਦਾ, ਜੀਜਾ ਜੀਜਾ ਤੇਰਾ ਏ, ਸਿਮਰਨ ਨੇ ਹੱਸਦੀ ਨੇ ਕਿਹਾ। ਇੰਨੇ ਨੂੰ ਗੁਰਜੋਤ ਵੀ ਲਾਗੇ ਆ ਗਿਆ। ਕਿਹੜੀਆਂ ਗੱਲਾਂ ਦਾ ਹਾਸਾ ਆਈ ਜਾਂਦਾ ਹੈ ਤੁਹਾਨੂੰ? ਗੁਰਜੋਤ ਨੇ ਪੁੱਛਿਆ। ਸਿਮਰਨ ਨੇ ਜਲਦੀ ਨਾਲ ਜਵਾਬ ਦਿੱਤਾ, ਨਹੀਂ ਕੁਝ ਨਹੀਂ, ਬਸ ਅੱਜ ਕਿਸੇ ਨੇਸ਼ ਨੂੰ ਦੇਖ ਲਿਆ ਸੀ, ਬਸ ਉਸੇ ਬਾਰੇ ਹੱਸ ਰਹੇ ਸੀ। ਸਿਮਰਨ ਨੇ ਫੇਰ ਸੁਮਨ ਦੇ ਹੱਥ ਤੇ ਥੱਪੜ ਮਾਰਿਆ। ਸਿਮਰਨ ਨੇ ਨਾਲ ਪਈ ਕੁਰਸੀ ਤੇ ਬੈਠਣ ਨੂੰ ਕਿਹਾ ਗੁਰਜੋਤ ਨੂੰ। ਗੁਰਜੋਤ ਵੀ ਬੈਠ ਗਿਆ। ਹਾਂਜੀ, ਫਿਰ ਦੱਸੋ ਕੀ ਖਾਣਾ ਹੈ? ਸਿਮਰਨ ਨੇ ਪੁੱਛਿਆ। ਖਾਣਾ ਤਾਂ ਕੁਝ ਨਹੀਂ ਹੈ, ਬਸ ਚਾਹ ਪਾਣੀ ਚਾਹ ਪੀਣੀ ਹੈ, ਸਰਦੀ ਦਾ ਮੌਸਮ ਹੈ, ਬਸ ਚਾਹ ਹੋ ਜਾਵੇ, ਗੁਰਜੋਤ ਨੇ ਆਪ ਹੀ ਆਵਾਜ਼ ਮਾਰ ਚਾਹ ਮੰਗਵਾ ਲਈ। ਸਿਮਰਨ ਨੇ ਸੁਮਨ ਵੱਲ ਦੇਖ ਇਸ਼ਾਰਾ ਮਾਰਿਆ ਕਿ ਉਹ ਜਾਵੇ ਇੱਥੋਂ। ਸੁਮਨ ਸਮਝ ਗਈ ਸੀ। ਸੁਮਨ ਉੱਠ ਕੇ ਉੱਠੀ ਤੇ ਬੋਲੀ, ਚੰਗਾ ਮੈਂ ਚੱਲਦੀ ਆਂ, ਤੂੰ ਵੀ ਆ ਜਾ, ਦਸ ਮਿੰਟਾਂ 'ਚ ਅਗਲਾ ਲੈਕਚਰ ਸ਼ੁਰੂ ਹੋ ਜਾਣਾ ਹੈ। ਹੁਣ ਗੁਰਜੋਤ ਦੀਆਂ ਤੇ ਸਿਮਰਨ ਦੀਆਂ ਗੱਲਾਂ ਸ਼ੁਰੂ ਹੋ ਗਈਆਂ। ਗੁਰਜੋਤ: ਅੱਛਾ ਇਹ ਦੱਸੋ ਫਿਰ ਅਗਲੇ ਮਹੀਨੇ ਕੀ ਪ੍ਰੋਗਰਾਮ ਹੈ? ਸਿਮਰਨ: ਮੈਂ ਸਮਝੀ ਨਹੀਂ, ਕੀ ਪ੍ਰੋਗਰਾਮ ਮਤਲਬ? ਗੁਰਜੋਤ: ਯਾਰ ਅਗਲੇ ਮਹੀਨੇ ਵੈਲਨਟਾਈਨ ਡੇ ਹੈ ਨਾ। ਸਿਮਰਨ: ਅੱਛਾ ਇਹ ਪ੍ਰੋਗਰਾਮ, ਇਸ 'ਚ ਕੀ ਹੈ, ਦੇ ਦੇਣਾ ਜੋ ਵੀ ਗਿਫਟ ਦੇਣਾ ਮੈਨੂੰ। ਨਾਲ ਸਿਮਰਨ ਹੱਸਣ ਲੱਗ ਗਈ। ਗੁਰਜੋਤ: ਮੈਂ ਯਾਰ ਮਜ਼ਾਕ ਦੀ ਗੱਲ ਨਹੀਂ ਕਰਦਾ, ਆਪਣਾ ਪਹਿਲਾ ਵੈਲਨਟਾਈਨ ਡੇ ਹੈ, ਕੁਝ ਤਾਂ ਖਾਸ ਬਣਾਉਣਾ ਹੈ। ਸਿਮਰਨ: ਅੱਛਾ ਜੀ, ਕਿੱਦਾਂ ਦਾ ਖਾਸ ਬਣਾਉਣਾ ਹੈ? ਗੁਰਜੋਤ: ਕਿਸੇ ਚੰਗੀ ਜਗ੍ਹਾ ਮਿਲਾਂਗੇ, ਨਾਲ ਪੂਰਾ ਦਿਨ ਇੰਜੋਏ ਕਰਾਂਗੇ। ਸਿਮਰਨ: ਠੀਕ ਹੈ, ਅਸੀਂ ਸਭ ਤੋਂ ਪਹਿਲਾਂ ਸਵੇਰੇ ਗੁਰਦੁਆਰਾ ਸਾਹਿਬ ਚੱਲਾਂਗੇ ਮੱਥਾ ਟੇਕਣ, ਫੇਰ ਹੀ ਕੁਝ ਕਿਤੇ ਬਾਹਰ ਖਾਵਾਂਗੇ। ਗੁਰਜੋਤ: ਜਾ ਯਾਰ, ਮੈਂ ਕਿਹਾ ਮੈਂ ਕਹਿ ਰਿਹਾ ਅਸੀਂ ਕਿਤੇ ਹੋਰ ਚੱਲਾਂ ਗਏ। ਸਿਮਰਨ: ਯਾਰ ਗੁਰੂ ਘਰ ਤੋਂ ਵਧੀਆ ਕਿਹੜੀ ਜਗ੍ਹਾ ਹੋ ਸਕਦੀ ਹੈ? ਹੁਣ ਸਿਮਰਨ ਸਮਝ ਚੁੱਕੀ ਸੀ ਕਿ ਗੁਰਜੋਤ ਕਿਸ ਭਾਲ ਵਿੱਚ ਹੈ ਤੇ ਉਹ ਕਿਸ ਜਗ੍ਹਾ ਨੂੰ ਚੰਗੀ ਦੱਸ ਰਿਹਾ ਹੈ। ਗੁਰਜੋਤ: ਯਾਰ ਤੂੰ ਗੱਲ ਨੂੰ ਸਮਝੀ ਨਹੀਂ, ਚੱਲ ਮੈਂ ਸਿੱਧੀ ਤਰ੍ਹਾਂ ਕਹਿ ਦਿੰਦਾ ਹਾਂ, ਅਸੀਂ ਕਿਤੇ ਹੋਟਲ 'ਚ ਮਿਲਦੇ ਹਾਂ, ਉਹ ਦਿਨ ਉਹ ਦਿਨ ਸਾਡਾ ਖਾਸ ਦਿਨ ਹੋਣਾ ਹੈ, ਆਪਾਂ ਦੋਨੋਂ ਬਸ ਇੱਕ ਕਮਰੇ ਵਿੱਚ ਇੰਜੋਏ ਕਰਾਂਗੇ। ਸਿਮਰਨ: ਗੁਰਜੋਤ ਕਿਰਪਾ ਕਰਕੇ ਇੱਥੇ ਹੀ ਰੁਕ ਜਾਓ। ਗੁਰਜੋਤ: ਕੀ ਹੋਇਆ, ਮੈਂ ਕੁਝ ਗਲਤ ਬੋਲ ਦਿੱਤਾ? ਸਿਮਰਨ: ਗੁਰਜੋਤ ਤੁਸੀਂ ਚਾਹੁੰਦੇ ਹੋ ਚਾਹੁੰਦੇ ਹੋ ਉਸ ਦਿਨ ਮੈਂ ਆਪਣੇ ਮਾਪਿਆਂ ਕੋਲ ਝੂਠ ਬੋਲ ਕੇ ਆਵਾਂ ਤੁਹਾਡੇ ਕੋਲ ਤੇ ਉਸ ਦਿਨ ਅਸੀਂ ਉਹ ਸਭ ਕਰੀਏ ਜੋ ਇੱਕ ਪਤੀ ਪਤਨੀ ਵਿੱਚ ਹੁੰਦਾ ਹੈ। ਗੁਰਜੋਤ: ਮੇਰੇ ਪਾਪਾ ਦੀ ਜਿਹੜੀ ਪੱਗ ਆ ਉਹ ਮੇਰੀ ਇੱਜ਼ਤ ਨਾਲ ਹੀ ਉਹਨਾਂ ਦੇ ਸਿਰ ਉੱਤੇ ਪੱਗ ਸੋਹਣੀ ਲੱਗਦੀ ਆ ਤੇ ਮੈਂ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਕਰਨਾ ਚਾਹੁੰਦੀ ਜਿਸ ਨਾਲ ਮੇਰੇ ਪਾਪਾ ਦੀ ਪੱਗ ਮੇਰੇ ਕਰਕੇ ਪੈਰਾਂ ਵਿੱਚ ਆ ਜਾਵੇ। ਅਗਰ ਜੋਤੀ, ਗੁਰਜੋਤ ਦੀ ਭੈਣ ਨੂੰ ਕੋਈ ਇਸ ਤਰ੍ਹਾਂ ਕਹੂਗਾ ਤਾਂ ਤੁਹਾਨੂੰ ਕਿਵੇਂ ਦਾ ਲੱਗੂਗਾ? ਗੁਰਜੋਤ: ਸਿਮਰਨ ਤੂੰ ਤਾਂ ਯਾਰ ਗੱਲ ਨੂੰ ਹੋਰ ਹੀ ਪਾਸੇ ਲੈ ਗਈ ਐ, ਯਾਰ ਛੋਟੀ ਜਿਹੀ ਤਾਂ ਗੱਲ ਹੈ ਇਹ। ਸਿਮਰਨ: ਤੁਹਾਡੇ ਲਈ ਛੋਟੀ ਜਿਹੀ ਗੱਲ ਹੈ, ਪਰ ਮੇਰੇ ਪਾਪਾ ਦੀ ਇੱਜ਼ਤ ਤੇ ਮੇਰੇ ਭਰਾ ਦੀ ਅਣਖ ਹੈ। ਤੁਹਾਡੇ ਨਾਲ ਪਿਆਰ ਕਰਨਾ ਮੈਨੂੰ ਚੰਗਾ ਲੱਗਿਆ ਸੀ ਤਾਂ ਕਿ ਅੱਗੇ ਜਾ ਕੇ ਤੁਹਾਡੇ ਨਾਲ ਵਿਆਹ ਕਰਵਾ ਲਵਾਂ। ਮੈਂ ਆਪਣੇ ਮਾਪਿਆਂ ਦੀ ਇੱਜ਼ਤ ਨਾਲ ਖੇਡ ਨਹੀਂ ਸਕਦੀ। ਗੁਰਜੋਤ: ਮਾਫ਼ ਕਰਨਾ, ਮੈਂ ਤੁਹਾਡੇ ਨਾਲ ਹੁਣ ਇਹ ਰਿਸ਼ਤਾ ਨਹੀਂ ਨਿਭਾ ਸਕੂੰਗੀ ਕਿਉਂਕਿ ਤੁਹਾਡੀ ਕਿਉਂਕਿ ਛੋਟੀ ਜਿਹੀ ਗੱਲ ਤੁਹਾਡੀ ਕਿਸੇ ਦੀ ਇੱਜ਼ਤ ਦਾ ਸਵਾਲ ਹੈ। ਇਹ ਕਹਿ ਸਿਮਰਨ ਉੱਥੋਂ ਉੱਠ ਸਿੱਧਾ ਆਪਣੇ ਘਰ ਵੱਲ ਨੂੰ ਚਲੀ ਗਈ। ਸੋ ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਜੇਕਰ ਕਹਾਣੀ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਸੋ ਮਿਲਦੇ ਹਾਂ ਜੀ ਇੱਕ ਨਵੀਂ ਕਹਾਣੀ ਲੈ ਕੇ, ਤਦ ਤੱਕ ਲਈ ਧੰਨਵਾਦ ਜੀ।